NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪੰਜਾਬੀ ਭੈਣੋ ਤੇ ਭਰਾਵੋ, ਮੈਂ ਤੁਹਾਡਾ ਛੋਟਾ ਵੀਰ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂਸ਼ਹਿਰ, ਆਪ ਜੀ ਨੂੰ ਜ਼ਰੂਰੀ ਬੇਨਤੀ ਕਰਨ ਦੇ ਲਈ ਮੈਂ ਆਪ ਜੀ ਦੇ ਰੂਬਰੂ ਆਇਆ ਹਾਂ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਕਿ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੜ੍ਹਾਂ ਦੇ ਨਾਲ, ਮੀਂਹਾਂ ਦੇ ਨਾਲ ਬਹੁਤ ਵੱਡੀ ਤਬਾਹੀ ਪੰਜਾਬ ਦੇ ਵਿੱਚ ਹੋਈ ਹੈ। ਸੋ ਹੁਣ ਮੋਸਟਲੀ ਕਾਫੀ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਪਾਣੀ ਜਿਹੜਾ ਕਾਫੀ ਉਤਰ ਗਿਆ ਆ, ਪਾਣੀ ਦਾ ਪੱਧਰ ਘਟ ਗਿਆ ਆ। ਕੱਲ੍ਹ ਤੋਂ 16 ਤਰੀਕ ਤੋਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਇੱਕ ਟੀਮ ਬਣਾ ਕੇ ਅਫਸਰਾਂ ਦੀ, ਨਾਲ ਜਿਹੜੇ ਸਰਕਾਰ ਦੇ ਨੁਮਾਇੰਦੇ, ਚੇਅਰਮੈਨ, ਜ਼ਿਲ੍ਹਾ ਪ੍ਰਧਾਨ ਜਾਂ ਬਾਕੀ ਹੋਰ ਸਾਰੇ ਨੁਮਾਇੰਦੇ ਲਾ ਕੇ ਜਿਹੜੇ ਇੱਕ ਸਰਵੇ ਦੇ ਲਈ ਹਰ ਪਿੰਡ ਦੇ ਵਿੱਚ ਇਹ ਟੀਮਾਂ ਜਾ ਰਹੀਆਂ ਆ। ਕੱਲ੍ਹ 16 ਤਰੀਕ ਤੋਂ ਪੰਜਾਬ ਦੇ ਹਰ ਪਿੰਡ ਦੇ ਵਿੱਚ ਇਹ ਸ਼ੁਰੂ ਕੰਮ ਕਰ ਦਿੱਤਾ ਗਿਆ। ਸੋ ਮੈਂ ਜਿਹੜਾ ਹਲਕਾ ਨਵਾਂਸ਼ਹਿਰ ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜਿੰਨੇ ਲੋਕ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਖਾਸ ਕਰਕੇ ਜਿਹੜੇ ਪਿੰਡਾਂ ਦੇ ਮੋਹਤਬਰ ਨੇ, ਪੰਚ, ਸਰਪੰਚ ਤੇ ਲੰਬੜਦਾਰ ਸਾਹਿਬਾਨ। ਸੋ ਜਿਸ ਵੀ ਕਿਸੇ ਘਰ ਦਾ ਇਸ ਮੌਕੇ, ਇਸ ਬਰਸਾਤ ਦੇ ਵਿੱਚ ਕੋਈ ਨੁਕਸਾਨ ਹੋਇਆ, ਕਿਸੇ ਵੀ ਤਰ੍ਹਾਂ ਦਾ, ਕਿਸੇ ਦੀ ਕੋਈ ਫਸਲ ਦਾ ਨੁਕਸਾਨ ਹੈ, ਕਿਸੇ ਦੇ ਕੋਈ ਪਸ਼ੂਆਂ ਦਾ ਨੁਕਸਾਨ ਹੈ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੈ, ਤੇ ਉਸ ਜਾਂ ਕਿਸੇ ਦੀ ਕੋਈ ਘਰ ਦੀ ਛੱਤ ਡਿੱਗ ਗਈ, ਕੋਈ ਕੰਧ ਡਿੱਗ ਗਈ, ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਹੋਇਆ, ਤੇ ਬਰਾਏ ਮਿਹਰਬਾਨੀ ਕਰਕੇ ਇਸ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਇਓ, ਤਾਂ ਜੋ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਾ ਹੋਵੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਰਿਲੇਟਡ ਆ, ਚਾਹੇ ਉਹ ਆਮ ਆਦਮੀ ਪਾਰਟੀ ਨਾਲ ਨਹੀਂ ਵੀ ਰਿਲੇਟਡ ਹੈਗਾ। ਸਰਕਾਰ ਪੰਜਾਬ ਦੇ 3 ਕਰੋੜ ਲੋਕਾਂ ਦੀ ਸਰਕਾਰ ਆ, ਇੱਥੇ ਕਿਸੇ ਪਾਰਟੀ ਦਾ ਕੋਈ ਮੈਟਰ ਨਹੀਂ ਹੈਗਾ। ਸੋ ਇਸ ਕਰਕੇ ਜਿਹੜੇ ਵੀ ਸਾਡੇ ਅਫਸਰ ਸਾਹਿਬਾਨ ਨੇ, ਉਹਨਾਂ ਨੂੰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸਖਤ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਇਹਦੇ ਵਿੱਚ ਕੋਈ ਢਿੱਲ ਮੱਠ ਨਹੀਂ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ, ਕਿਸੇ ਨਾਲ ਕੋਈ ਵੀ ਕੋਈ ਰੱਤੀ ਭਰ ਵੀ ਇਹਦੇ ਵਿੱਚ ਊਣਤਾਈ ਨਹੀਂ ਆਣੀ ਚਾਹੀਦੀ। ਸੋ ਇਸ ਕਰਕੇ ਇਹ ਹੜ੍ਹਾਂ ਦੇ ਵਿੱਚ ਜਿਹੜੇ ਵੀ ਕਿਸੇ ਦਾ, ਕਿਸੇ ਵੀਰ, ਭੈਣ, ਭਰਾ, ਮਾਤਾ ਦਾ, ਕਿਸੇ ਦਾ ਕੋਈ ਘਰ ਤੇ ਡਿੱਗਿਆ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਹੋਇਆ, ਸੋ ਉਹਦੀ ਨੁਕਸਾਨ ਦੀ ਭਰਪਾਈ ਕਰਨ ਦੇ ਲਈ ਇਹ ਜਿਹੜਾ ਸਰਵੇ ਆ, ਉਹ ਕੀਤੇ ਜਾ ਰਹੇ ਨੇ। ਸੋ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ, ਕਿਸੇ ਵੀ ਭੈਣ ਭਰਾ ਨੂੰ ਜਿੱਥੇ ਕਿਤੇ ਸਾਡੀ ਮਦਦ ਦੀ ਲੋੜ ਆ, ਅਸੀਂ ਹਮੇਸ਼ਾ 24 ਘੰਟੇ ਤੁਹਾਡੇ ਲਈ ਹਾਜ਼ਰ ਆ। ਸੋ ਮੈਂ ਹਰ ਰੋਜ਼ ਸਵੇਰੇ 10 ਵਜੇ ਤੋਂ ਦੁਪਹਿਰ 3 ਵਜੇ ਤੱਕ ਡੀਸੀ ਕੰਪਲੈਕਸ NawanShahr ਵਿਖੇ ਕਮਰਾ ਨੰਬਰ 102 ਵਿਖੇ ਜਿਹੜਾ ਨਗਰ ਸੁਧਾਰ ਟਰਸਟ, ਇੰਪਰੂਵਮੈਂਟ ਟਰਸਟ ਦਾ ਦਫ਼ਤਰ ਆ, ਉੱਥੇ ਹਾਜ਼ਰ ਰਹਿੰਦਾ ਹਾਂ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਸਾਡੀ ਕੋਈ ਸਹਾਇਤਾ ਦੀ ਲੋੜ ਆ ਤਾਂ ਹਮੇਸ਼ਾ ਹਾਜ਼ਰ ਆ। ਔਰ ਮੈਂ ਬਾਕੀ ਵੀ ਸਾਰੇ ਅਫਸਰ ਸਾਹਿਬਾਨਾਂ ਨੂੰ ਜਿਨ੍ਹਾਂ ਦੀ ਸਰਵੇ ਦੇ ਵਿੱਚ ਡਿਊਟੀ ਲੱਗੀ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਵੀ ਪਰਿਵਾਰ ਦਾ ਨੁਕਸਾਨ ਹੋਇਆ, ਉਹਦੀ ਡਿਟੇਲ, ਉਹਦੀ ਪ੍ਰੋਪਰ ਜਿਹੜੀ ਸਾਰੀ ਹਿਸਟਰੀ ਆ, ਉਹ ਨੋਟ ਕਰਕੇ ਤੁਸੀਂ ਸਰਕਾਰ ਨੂੰ ਭੇਜੋ, ਤਾਂ ਜੋ ਆਪਾਂ ਜਿਹੜੇ ਹੜ੍ਹ ਦੇ ਵਿੱਚ ਨੁਕਸਾਨ ਹੋਇਆ ਲੋਕਾਂ ਦਾ, ਉਹਦੀ ਭਰਪਾਈ ਕਰਕੇ ਜਿਹੜਾ ਲੋਕਾਂ ਦੇ ਜ਼ਖਮਾਂ ਉੱਤੇ ਮਲ੍ਹਮ ਲਾਉਣ ਦਾ ਸਰਕਾਰ ਕੰਮ ਕਰ ਸਕੇ। ਭਗਵੰਤ ਸਿੰਘ ਮਾਨ ਜੀ ਇਸ ਸਰਵੇ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਪ੍ਰੋਮਿਸ ਕੀਤਾ ਕਿ ਜਿਹੜਾ ਵੀ ਮੁਆਵਜ਼ਾ ਆ, ਉਹ ਹਰ ਇੱਕ ਦੇ ਘਰ ਜਿਹੜਾ ਆ, ਉਹ ਜਲਦ ਤੋਂ ਜਲਦ ਪਹੁੰਚਾਇਆ ਜਾਵੇ। ਸੋ ਇਸ ਕਰਕੇ ਸਾਰੇ ਅਫਸਰਾਂ ਦੀ, ਖਾਸ ਕਰ ਪਿੰਡਾਂ ਦੇ ਮੋਹਤਬਰ ਵਿਅਕਤੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਆਪਣੇ ਪਿੰਡ ਦਾ ਸਰਵੇ ਜਿਹੜਾ ਉਹ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ, ਬਿਲਕੁਲ ਜਿਹੜਾ ਇਮਾਨਦਾਰੀ ਨਾਲ ਕਰਾਇਓ, ਕਿਸੇ ਨਾਲ ਕੋਈ ਪਾਰਸ਼ੈਲਿਟੀ ਨਾ ਕਰਿਓ, ਔਰ ਜਿਹੜਾ ਤਾਂ ਜੋ ਗਰੀਬ ਲੋਕਾਂ ਨੂੰ ਔਰ ਹੜ੍ਹ ਨਾਲ ਪੀੜਤ ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾ ਸਕੇ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਆਈਏ। ਇੱਕ ਮਿੰਟ ਰੁਕਾਂਗੇ, ਇੱਕ ਮਿੰਟ ਆ ਗਏ।
ਫਾਰਮਰ ਕਿਹੜੇ ਹੈਗੇ ਜੀ? ਆਹ ਜੀ, ਜਥੇਦਾਰ ਸਾਹਿਬ ਨੇ, ਜਥੇ ਤੁਹਾਡਾ ਖੇਤ ਹੈ ਜੀ?
ਸਰ ਜੀ, ਇੱਕ ਮਿੰਟ ਇੱਦਾਂ ਪਹਿਲਾਂ।
ਵਿੱਚ ਹੋਰ ਹੀ
ਸਰ ਜੀ,
741 ਮੱਕੀ, PAC 741 plus ਜਿਹੜਾ ਹੈ ADB 765, ਇਹ ਦੋ ਮੱਕੀਆਂ ਨੇ ਜਿਹੜੀਆਂ ਕਿ ਇਸ ਏਰੀਏ ਦਾ ਜਾਂ ਪੰਜਾਬ ਨੂੰ 30 ਕੁਇੰਟਲ ਦੇ ਆਸ-ਪਾਸ ਝਾੜ ਦੇਣ ਦੀ ਕਪੈਸਿਟੀ ਰੱਖਦੀਆਂ ਨੇ ਖਰੀਫ ਦੇ ਮੌਸਮ ਦੀ। ਜਿਹੜਾ ਕਿ ਅੱਜ ਅਸੀਂ ਦਾਅਵਾ ਕਰ ਸਕਦੇ ਹਾਂ ਕਿ ਅਸੀਂ ਝੋਨੇ ਦੇ, ਅਗਰ ਮੇਰੇ ਕੋਲ 10 ਖੇਤ ਨੇ, 10 ਤੋਂ ਮੈਂ ਪੰਜ ਖੇਤ ਮੱਕੀ ਦੇ ਤਹਿਤ ਕਰ ਸਕਦਾ ਹਾਂ, ਜਦੋਂ ਮੈਨੂੰ ਮੱਕੀ 30 ਕੁਇੰਟਲ ਦਾ ਝਾੜ ਦੇ ਰਹੀ ਹੈ। ਔਰ ਇਸ ਸਾਲ ਅਸੀਂ ਦੇਖਿਆ ਹੋਵੇਗਾ, ਖਾਲਸਾ ਜੀ, ਤੁਸੀਂ ਵੀ ਜਾਣਦੇ ਹੋ ਸਾਰੇ ਲੋਕ ਕਿ ਇਸ ਸਾਲ ਕਿੰਨੀਆਂ ਬਰਸਾਤਾਂ ਹੋਈਆਂ, ਪਿਛਲੇ 40 ਸਾਲ ਦਾ ਰਿਕਾਰਡ ਤੋੜਿਆ ਬਰਸਾਤਾਂ ਨੇ। ਅਗਰ ਇਹ ਨਾਰਮਲ ਰੂਟੀਨ ਦੇ ਵਿੱਚ ਵੀ ਹੁੰਦਾ, ਰੂਟੀਨ ਦੇ ਵਿੱਚ ਮੌਸਮ ਰਹਿੰਦਾ, ਤਾਂ ਕੁਦਰਤੀ ਜਿਹੜਾ ਹੈ ਇਹਨਾਂ ਮੱਕੀਆਂ ਨੇ ਹੋਰ ਜ਼ਿਆਦਾ ਝਾੜ ਦੇਣ ਦੀ ਕਪੈਸਿਟੀ ਰੱਖ ਸਕਦੀਆਂ ਸੀ। ਸੋ ਹਾਂ, ਹਾਂ, ਹਾਂ।
ਰਾਣਾ ਜੀ, ਇੱਧਰ ਆ ਜਾਓ, ਇੱਕ ਫੋਟੋ ਕਰ ਲਈਏ ਇੱਥੇ ਖੜੇ ਹੋ ਕੇ ਆਪਾਂ ਸਾਰੇ। ਇੱਕ ਵਾਰੀ।
ਬਸ। ਕੱਟੋ ਜੀ।
ਗੁਲਪੁਰ। ਅੱਜ ਅਸੀਂ ਬਲਾਕ ਸੜੋਆ ਦੇ ਗੁਲਪੁਰ ਪਿੰਡ ਚ ਆਏ ਹਾਂ। ਇੱਥੇ ਇੱਕ ਕਿਸਾਨ ਨੇ ਐਡਵਾਂਟਾ ਕੰਪਨੀ ਦਾ PAC 741 ਜਿਹੜਾ ਹਾਈਬ੍ਰਿਡ ਜਿਹੜਾ ਮੱਕੀ ਦਾ ਸੀਗਾ, ਉਹਦੀ ਬਿਜਾਈ ਕੀਤੀ ਹੋਈ ਸੀਗੀ ਤੇ ਉਹਨਾਂ ਦਾ ਕੰਪਨੀ ਨੇ ਅੱਜ ਪ੍ਰੈਕਟੀਕਲ ਤੌਰ ਤੇ ਇੱਥੇ ਦੱਸਿਆ ਵੀ ਇਹਦਾ ਜਿਹੜਾ ਸਾਉਣੀ ਦੀ ਦੌਰਾਨ ਹੈ, ਜਿੱਦਾਂ 32 ਕੁਇੰਟਲ ਜਿਹੜਾ ਝਾੜ ਜਿਹੜਾ ਇਹਨਾਂ ਨੇ ਐਕਸਪੈਰੀਮੈਂਟ ਕਰਕੇ ਕਿਸਾਨਾਂ ਨੂੰ ਸਮਝਾਇਆ। ਤੇ ਉਹਦੇ ਨਾਲ ਇਹ ਹੈਗਾ ਵੀ ਜਿਹੜਾ ਇੱਕ ਜਿਹੜੇ ਇਹਨਾਂ ਦੇ ਕਹਿਣਾ ਮੱਕੀ ਦੇ ਬੂਟੇ ਸੀਗੇ, ਪਲਾਂਟਰ ਉਹਨਾਂ ਦੀ ਬਿਜਾਈ ਕੀਤੀ ਗਈ ਸੀਗੀ। ਤੇ ਜਦੋਂ ਆਪਾਂ ਛੱਲੀਆਂ ਦਾ ਜਿਹੜਾ, ਕੀ ਕਹਿੰਦੇ ਵੀ ਇੱਕ ਇਕਸਾਰਤਾ ਦੇਖੀ ਹੈ, ਉਹ ਵੀ ਬਹੁਤ ਪਿਆਰੀ ਹੈ। ਵੀ ਜਿੱਦਾਂ ਇੱਕ ਤਰ੍ਹਾਂ ਨਾਲ ਇਹਨਾਂ ਨੇ ਦੱਸਿਆ 135 ਗ੍ਰਾਮ ਜਿਹੜੇ ਆ ਇੱਕ ਜਿਹੜੀ ਹੈ ਮੱਕੀ ਦੀ ਜਿਹੜੀ ਬੂਟੇ ਤੋਂ ਦਾਣੇ ਇਹਨਾਂ ਦੇ ਨਿਕਲੇ ਆ। ਜੇ ਆਪਾਂ ਇਹਨਾਂ ਨੇ 30,000 ਬੂਟਾ ਇੱਥੇ ਲਾਇਆ, ਜੇ ਉਹਦੇ ਨਾਲ ਮਲਟੀਪਲਾਈ ਕਰਕੇ ਇਹਨਾਂ ਨੇ ਝਾੜ ਜਿਹੜਾ 32 ਤੋਂ 33 ਕੁਇੰਟਲ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਲਿਆ ਤੇ ਬੜਾ ਵਧੀਆ ਹਾਈਬ੍ਰਿਡ ਜਿਹੜਾ ਇਹਨਾਂ ਨੇ ਕਿਸਾਨਾਂ ਨੂੰ ਦਿੱਤਾ, ਜਿਹੜਾ ਕਿ ਸਾਡੇ ਝੋਨੇ ਨੂੰ ਆਉਣ ਵਾਲੇ ਸਮੇਂ 'ਚ ਰਿਪਲੇਸ ਕਰੂਗਾ। ਕਿਉਂਕਿ ਜੇ ਆਪਾਂ 30 ਕੁਇੰਟਲ ਤੋਂ ਵੱਧ ਝੋਨੇ ਦਾ ਝਾੜ ਲੈ ਜਾਂਦੇ ਹਾਂ ਤੇ ਮੱਕੀ ਦਾ ਝਾੜ ਲੈ ਜਾਂਦੇ ਹਾਂ, ਉਹ ਝੋਨੇ ਦੇ ਝਾੜ ਦੇ ਬਰਾਬਰ ਹੀ ਜਿਹੜਾ ਸਾਨੂੰ ਜਿਹੜੀ ਹੈ ਪ੍ਰੋਫਿਟ ਜਿਹੜਾ ਦੇ ਕੇ ਜਾਊਗਾ। ਜੋ ਰੇਟ ਝੋਨੇ ਦਾ ਮਿਲਦਾ, ਉਹੀ ਸਾਨੂੰ ਮੱਕੀ ਦਾ ਮਿਲ ਜਾਣਾ। ਫਾਇਦਾ ਇਹ ਹੋਣਾ, ਸਾਡਾ ਪਾਣੀ ਬਚ ਜਾਣਾ, ਇੱਕ ਮਹੀਨਾ ਸਾਡਾ ਪਹਿਲੇ ਖੇਤ ਵਿਹਲਾ ਹੋ ਜਾਣਾ। ਜਿਹੜੀ ਆਪਾਂ ਬਾਕੀ ਜਿਹੜੀਆਂ ਵਾਤਾਵਰਨ ਦਾ ਰਹਿੰਦ ਖੂੰਹਦ ਫਸਲਾਂ ਦੀ ਜਿਹੜੀ ਉਹਦਾ ਵੱਕਰ ਪੈਣਾ, ਇਹਦੇ ਜਿਹੜੇ ਟਾਂਡੇ ਜਿਹੜੇ ਆ ਉਹ ਵੀ ਐਜ ਏ ਫੋਡਰ ਜਿਹੜੇ ਆ ਉਹ ਜਿਹੜੇ ਆ ਆਪਣੇ ਪਸ਼ੂਆਂ ਵਾਲੇ ਨੂੰ ਲੈ ਲੈਂਦੇ ਆ। ਤੇ ਇੱਕ ਬੜਾ ਹੀ ਵਧੀਆ ਨਵੇਕਲਾ ਜਿਹੜਾ ਇਹਨਾਂ ਨੇ ਕਿਸਾਨਾਂ ਨੂੰ ਹਾਈਬ੍ਰਿਡ ਜਿਹੜਾ ਮਾਰਕੀਟ 'ਚ ਲੈ ਕੇ ਆਏ ਆ। ਮੇਰੀ ਕਿਸਾਨ ਵੀਰਾਂ ਨੂੰ ਅਪੀਲ ਹੈ ਵੀ ਆਪਣਾ ਅਗਲੇ ਸਾਲ ਸਾਉਣੀ ਤੋਂ ਵੱਧ ਤੋਂ ਵੱਧ ਰਕਬਾ ਜਿਹੜਾ ਮੱਕੀ ਦੀ ਫਸਲ ਥੱਲੇ ਨਿਊਮੈਟਿਕ ਪਲਾਂਟਰ ਨਾਲ ਬਿਜਾਈ ਕਰਕੇ ਲਾਈਏ, ਤਾਂ ਕਿ ਆਪਾਂ ਜਿਹੜੀ ਫਸਲੀ ਵਿਭਿੰਨਤਾ ਨੂੰ ਅਸਲੀ ਕਹਿਣਾ ਰੂਪ ਦੇ ਵਿੱਚ ਲਾਗੂ ਕਰ ਸਕੀਏ, ਤਾਂ ਕਿ ਆਪਾਂ ਜਿਹੜੇ ਆਪਣੇ ਪੰਜਾਬ ਦੇ ਵਾਤਾਵਰਨ ਨੂੰ ਤੇ ਜਿਹੜੇ ਕੁਦਰਤੀ ਸੋਮਿਆਂ ਜਿਹੜਾ ਪਾਣੀ ਸਾਡਾ ਥੱਲੇ ਜਾ ਰਿਹਾ, ਉਹਨੂੰ ਆਪਾਂ ਠੱਲ੍ਹ ਪਾਉਣ 'ਚ ਕਾਮਯਾਬ ਹੋਈਏ। ਧੰਨਵਾਦ ਜੀ।
ਲੈ ਵੇ ਪੇਂਟਰਾ।
ਬਸ ਠੀਕ ਹੈ।
ਮੇਰਾ ਨਾਂ ਜੁਝਾਰ ਸਿੰਘ ਹੈ ਜੀ। ਮੈਂ ਜ਼ਿਲ੍ਹਾ NawanShahr ਦਾ ਵਸਨੀਕ ਹਾਂ ਤੇ ਮੈਂ ਇਸ ਸਾਲ, ਹਰ ਇੱਕ ਸਾਲ ਹੀ ਮੱਕੀ ਦੀ ਕਾਸ਼ਤ ਕਰਦਾ ਤਿੰਨ ਚਾਰ ਖੇਤ ਦੀ। ਇਸ ਸਾਲ ਵੀ ਮੈਂਨੇ ਮੱਕੀ ਦੀ ਕਾਸ਼ਤ ਕੀਤੀ ਹੈਗੀ ਹੈ ਜੀ। 741 ਐਡਵਾਂਟਾ ਦਾ ਬੀਜ ਹੈ ਜੀ। ਇਹਦੀ ਜਦੋਂ ਹੁਣ ਕੰਪਨੀ ਨੇ ਵੀ ਚੈੱਕ ਕੀਤਾ ਤੇ ਮੇਰੇ ਸਾਰੀ ਜਿਹੜੀ ਮਿਹਨਤ ਦੇ ਫਲ ਜਿਹੜਾ ਆਣਾ ਹੈ, ਉਹ ਤਕਰੀਬਨ ਜਿਹੜੀ ਕੰਪਨੀ ਵਾਲੇ ਕੈਲਕੂਲੇਸ਼ਨ ਕਰਕੇ ਦੱਸ ਰਹੇ ਆ ਕਿ 30-31 ਕੁਆਂਟਲ ਝਾੜ ਆਊਗਾ, ਜਦੋਂ ਕਿ ਬਾਕੀ ਦਾ 24-25 ਜਾਂ ਵੱਧ ਤੋਂ ਵੱਧ 20-22 ਜਾਂ 24-25 ਆਉਂਦਾ ਸੀਗਾ ਤੇ ਇਹਦਾ ਇਹ 30-31 ਕੁਆਂਟਲ ਝਾੜ ਕਹਿੰਦੇ ਵੀ ਤੁਹਾਡਾ ਬਣੂਗਾ। ਬਾਕੀ ਜੇ ਇਹਦਾ ਇਸ ਹਿਸਾਬ ਨਾਲ ਝਾੜ ਰਿਹਾ ਤਾਂ ਦੇਖੋ ਤਾਂ ਅਗਲੇ ਸਾਲ ਵੀ ਅਸੀਂ ਇਹੀ ਬੀਜ ਬੀਜਾਂਗੇ ਤੇ ਇਹਨਾਂ ਦਾ ਰੰਗ ਵੀ ਵਧੀਆ ਹੈਗਾ। ਤੇ ਬਾਕੀ ਤਾਂ ਪਿੰਡ ਸਾਡਾ ਗੁਲਪੁਰ ਹੈ ਜੀ, ਜ਼ਿਲ੍ਹਾ NawanShahr, ਬਲਾਕ ਸੜੋਆ।
ਠੀਕ ਹੈ।
ਬਾਈ 5 ਮਤਲਬ 50 ਸਕੁਏਅਰ ਮੀਟਰ, 50 ਸਕੁਏਅਰ ਮੀਟਰ ਦਾ ਏਰੀਆ ਵੱਢ ਕੇ, ਇਹਦੀਆਂ ਛੱਲੀਆਂ ਤੋੜ ਕੇ, ਛਿੱਲ ਕੇ ਤੇ ਬੋਰੇ 'ਚ ਭਰ ਕੇ ਉਹਨਾਂ ਦਾ ਵਜ਼ਨ ਕੀਤਾ ਹੈ ਅਸੀਂ। ਔਰ ਜਿੱਦਾਂ ਤੁਹਾਨੂੰ ਉੱਥੇ ਦੱਸਿਆ ਸੀ ਕਿ 10 ਛੱਲੀਆਂ ਛਿੱਲ ਕੇ ਉਹਨਾਂ ਦੇ ਦਾਣੇ ਕੱਢ ਕੇ ਉਹਦੀ ਸ਼ੈਲਿੰਗ ਪਰਸੈਂਟੇਜ ਕੱਢ ਲਈ, ਤਾਂ ਜੋ ਜਿਹੜੀਆਂ ਅਸੀਂ ਇਹ 10 ਬਾਈ 5 50 ਸਕੁਏਅਰ ਮੀਟਰ ਤੇ ਛੱਲੀਆਂ ਦਾ ਵਜ਼ਨ ਕੀਤਾ, ਉੱਥੇ ਅਸੀਂ ਗੁੱਲ ਦੀ ਮਾਤਰਾ ਕੱਢ ਸਕੀਏ। ਸ਼ੈਲਿੰਗ ਪਰਸੈਂਟੇਜ ਨਿਕਲੇ, ਗੁੱਲ ਦੀ ਮਾਤਰਾ ਨਿਕਲ ਜਾਏਗੀ ਨਾ। ਤੋ ਉਹਦੇ ਹਿਸਾਬ ਨਾਲ
ਇਹ ਹੈ, ਜਿਸ ਤਰ੍ਹਾਂ ਅਸ਼ਵਨੀ ਜੀ ਦੱਸ ਰਹੇ ਨਾ ਤੁਹਾਨੂੰ, ਇਹ ਐਡਵਾਂਟਾ ਦਾ 741 ਹਾਈਬ੍ਰਿਡ ਹੈ। ਬਾਈ 5 ਦਾ ਜਿਹੜਾ ਪੌਦਿਆਂ ਦੀ ਗਿਣਤੀ ਹੈ 371 ਬਣੀ ਹੈ 10 ਬਾਈ 5 ਦੇ ਵਿੱਚ, ਔਰ ਜਿਹੜੇ 371 ਚੋਂ 364 ਛੱਲੀਆਂ ਬਣੀਆਂ ਨੇ, ਕੁਝ ਪੌਦੇ ਮਿਸ ਹੋ ਗਏ।
371 ਚੋਂ ਅਗਰ ਉਹਨੂੰ ਖੇਤ ਦੇ ਤੁਸੀਂ ਪੌਦੇ ਕੱਢੋਗੇ ਤਾਂ 29,680 ਪੌਦਾ ਇਸ ਖੇਤ ਦੇ ਵਿੱਚ ਹੈਗਾ ਆ ਇਸ ਵੇਲੇ।
ਮਤਲਬ 30,000 ਵੀ ਪੂਰਾ ਪੂਰਾ ਨਹੀਂ 29,680 ਪੌਦਾ ਹੈ।
ਪੂਰਾ ਨਹੀਂ ਹੈਗਾ ਆ।
ਔਰ ਜਦੋਂ ਅਸੀਂ ਦਾਣਿਆਂ ਦਾ ਵਜ਼ਨ ਦੇਖਦੇ ਹਾਂ, ਦਾਣੇ ਕੱਢ ਕੇ, ਤੇ 84 ਕਿਲੋ ਵਜ਼ਨ ਬੈਠਦਾ ਹੈ। ਉਸ ਦਾਣਿਆਂ ਦਾ ਜਿਹੜਾ ਵਜ਼ਨ ਬੈਠ ਗਿਆ ਪੂਰਾ 10 ਬਾਈ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਅੱਜ ਦੇ ਇਸ ਮੱਕੀ ਦੇ ਇੱਕ ਪ੍ਰਦਰਸ਼ਨੀ ਪਲਾਂਟ 'ਤੇ ਆਪਾਂ ਜਿਹੜਾ ਇਹ ਪ੍ਰੋਗਰਾਮ ਰੱਖਿਆ ਆ, ਇਸ ਪ੍ਰੋਗਰਾਮ ਵਿੱਚ ਪਹੁੰਚਣ ਤੇ ਸਾਡੇ ਡਾਕਟਰ ਵਿਵੇਕ ਸ਼ਰਮਾ ਜੀ ਕੰਪਨੀ ਤੋਂ ਤੇ ਸਾਡੇ ਡੀਲਰ ਸਾਹਿਬਾਨ, ਡਿਸਟ੍ਰੀਬਿਊਟਰ ਸਾਹਿਬਾਨ ਤੇ ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਤੁਹਾਡਾ ਸਾਰਿਆਂ ਦਾ ਇਸ ਪ੍ਰੋਗਰਾਮ 'ਤੇ ਬਹੁਤ ਬਹੁਤ ਸਵਾਗਤ ਹੈ। ਮੈਂ ਇੱਕ ਵਾਰ ਜੁਝਾਰ ਸਿੰਘ ਜੀ ਨੂੰ ਬੁਲਾਉਣਾ ਚਾਹੂੰਗਾ ਇੱਕ ਵਾਰ।
ਮੇਰੇ ਨਾਲ ਹੋ ਜਾਓ ਜੀ। ਇੱਦਾਂ ਦੇਖਿਆ ਜਰਾ, ਵੇਟ ਜਰਾ। ਸਾਹਮਣੇ, ਸਾਹਮਣੇ। ਠੀਕ ਹੈ ਜੀ।
ਸਾਹਿਬ ਆਪਣੇ ਖਾਲਸਾ ਬੀਜ ਭੰਡਾਰ ਤੋਂ ਮਹਿੰਦਰਪਾਲ ਸਿੰਘ ਖਾਲਸਾ ਜੀ ਨੂੰ ਸਟੇਜ ਤੇ ਬੁਲਾਉਣਾ ਚਾਹੂੰਗਾ।
ਇੱਥੇ ਸਾਹਮਣੇ ਜੀ, ਇੱਥੇ ਸਰ।
ਸਰਦਾਰ ਉੱਤਮ ਸਿੰਘ ਜੀ, ਜਿਹੜੇ ਸਾਡੇ ਕੈਂਪ ਵਿੱਚ ਪਹੁੰਚੇ ਨੇ।
ਹਾਂਜੀ, ਇੱਧਰ। ਠੀਕ ਹੈ ਜੀ।
ਸਰਦਾਰ ਦਿਲਦਾਰ ਸਿੰਘ ਸੇਤਰਾ ਜੀ ਨੂੰ ਮੈਂ ਬੁਲਾਉਣਾ ਚਾਹੂੰਗਾ ਮੰਚ ਤੇ।
ਠੀਕ ਹੈ, ਸਾਹਮਣੇ ਜੀ। ਸਾਹਮਣੇ, ਸਾਹਮਣੇ। ਠੀਕ ਹੈ।
ਜਿਹੜਾ ਇਹ ਸਾਡਾ ਅਸੀਂ ਇਹ ਪ੍ਰੋਗਰਾਮ ਰੱਖਿਆ ਆ, ਇਹ ਬਰਸਾਤੂ ਮੱਕੀ ਜੋ ਕਿ ਜਿਸ ਦੀ ਬਿਜਾਈ ਲਗਭਗ 15 ਮਈ ਤੋਂ ਲੈ ਕੇ ਜੂਨ ਅਖੀਰ ਤੱਕ ਹੁੰਦੀ ਹੈ।
ਇਸ ਮੱਕੀ ਦੇ ਵਧੀਆ ਵਧੀਆ ਨਸਲ ਦੇ ਜਿਹੜੇ ਬੀਜ ਐਡਵਾਂਟਾ ਕੰਪਨੀ ਵੱਲੋਂ ਤਿਆਰ ਕੀਤੇ ਜਾ ਰਹੇ ਆ, ਉਹਨਾਂ ਵਿੱਚੋਂ ਇੱਕ ਵਧੀਆ ਨਸਲ ਦਾ ਹਾਈਬ੍ਰਿਡ ਬੀਜ PAC 741 ਆ ਰਿਹਾ ਆ। ਪਿਛਲੇ 2 ਸਾਲ ਤੋਂ ਅਸੀਂ ਦੇ ਵੀ ਰਹੇ ਹਾਂ ਮਾਰਕੀਟ ਦੇ ਵਿੱਚ। ਉਸ ਮੱਕੀ ਦੇ ਬੀਜ ਦੀ ਫਸਲ ਇੱਥੇ ਲੱਗੀ ਹੋਈ ਹੈ ਸਰਦਾਰ ਜੁਝਾਰ ਸਿੰਘ ਜੀ ਦੇ ਖੇਤਾਂ ਦੇ ਵਿੱਚ। ਉਸ ਫਸਲ ਤੇ ਅਸੀਂ ਇਸ ਪ੍ਰੋਗਰਾਮ ਨੂੰ ਰੱਖਿਆ ਆ। ਤੋ ਅੱਜ ਅਸੀਂ ਇਹਦੇ ਬਾਰੇ ਜਾਣਕਾਰੀ ਲਵਾਂਗੇ ਕਿ ਇਹ ਮੱਕੀ ਕਿੰਨਾ ਝਾੜ ਦੇ ਸਕਦੀ ਹੈ ਸਾਨੂੰ ਔਰ ਇਹਦੀਆਂ ਕੀ ਕੀ ਫੀਚਰਸ ਨੇ, ਕੀ ਇਹਦੇ ਵਿੱਚ ਕਿਹੜੇ ਕਿਹੜੇ ਰੋਗ।
ਸੋ ਉਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ ਅਸੀਂ ਐਡਵਾਂਟਾ ਨੇ ਹਰੇ ਚਾਰਿਆਂ ਦੇ ਵਿੱਚ ਅੱਜ ਵਿਸ਼ੇਸ਼ੱਗ ਹੈ ਕੰਪਨੀ, ਤਾਂ ਜੋ ਅੱਜ ਬਹੁਤ ਸਾਰੇ ਕਿਸਾਨ ਐਡਵਾਂਟਾ ਦੇ ਚਾਰੇ ਇਸਤੇਮਾਲ ਕਰ ਰਹੇ ਨੇ ਔਰ ਖੁਸ਼ਹਾਲ ਖੁਸ਼ਹਾਲ ਨੇ। ਸੋ ਉਸ ਤੋਂ ਬਾਅਦ ਅੱਜ ਜਿਹੜਾ ਇਹ ਗੈਪ ਹੈ, ਜਦੋਂ ਅਪ੍ਰੈਲ ਮਈ ਮਹੀਨਾ ਆ ਜਾਂਦਾ ਹੈ, ਸਾਡਾ ਪੰਜਾਬ ਕਾਫੀ ਲੋਕ ਝੋਨਿਆਂ ਤੇ ਹੋ ਗਏ, ਅਸੀਂ ਝੋਨੇ ਦੀ ਫਸਲ ਤੇ ਹੋ ਗਏ। ਝੋਨੇ ਦੀ ਫਸਲ ਤੇ ਵੀ ਅਸੀਂ ਕਿਵੇਂ ਹੋਏ? ਆਪਣੀ ਮਜਬੂਰੀ ਨਾਲ। ਖਾਸ ਕਰਕੇ ਸਾਡਾ ਇਹ ਇਲਾਕਾ ਜਿੰਨਾ ਵੀ ਹੈ, ਸਾਡਾ ਇਲਾਕਾ ਮੱਕੀ ਦਾ ਇਲਾਕਾ ਸੀ ਬੇਸਿਕਲੀ। ਅਸੀਂ ਪਿਛਲੇ 15 ਸਾਲ ਤੋਂ ਇਹ ਝੋਨਾ ਗੱਡ ਰਹੇ ਹਾਂ ਔਰ ਸਰਕਾਰ ਦੇ ਨਾਲ ਇੱਕ ਗੱਲੋਂ ਸਹਿਮਤ ਵੀ ਹਾਂ ਕਿ ਭਾਈ ਪਾਣੀ ਅਸੀਂ ਬਚਾਉਣਾ ਹੈ। ਜਿਵੇਂ ਸਰਕਾਰਾਂ ਕਹਿੰਦੀਆਂ ਨੇ ਕਿ ਪਾਣੀ ਬਚਾਓ, ਅਸੀਂ ਸਹਿਮਤ ਵੀ ਹੁੰਦੇ ਹਾਂ ਦਿਲੋਂ, ਪਰ ਜਦੋਂ ਅਸੀਂ ਖੇਤ 'ਚ ਜਾਂਦੇ ਹਾਂ ਜਾਂ ਪਰਿਵਾਰ ਨੂੰ ਦੇਖਦੇ ਹਾਂ, ਫਿਰ ਸਾਡੀ ਮਜਬੂਰੀ ਬਣ ਜਾਂਦੀ ਹੈ ਕਿ ਭਾਈ ਅਸੀਂ ਸਹਿਮਤ ਨਹੀਂ ਹੈ। ਸਾਨੂੰ ਜਿਹੜਾ ਝੋਨੇ ਦੀ ਜਿਹੜੀ ਪੈਦਾਵਾਰ ਹੈ, ਪੱਕਾ ਮੁੱਲ ਹੈ, ਉਹ ਸਾਨੂੰ 60-65 ਹਜ਼ਾਰ ਰੁਪਏ ਦਾ ਔਨ ਐਨ ਐਵਰੇਜ ਝੋਨਾ ਸਾਨੂੰ ਝਾੜ ਦੇ ਜਾਂਦਾ ਹੈ। ਓਨਾ ਸਾਨੂੰ ਮੱਕੀ ਝਾੜ ਨਹੀਂ ਦਿੰਦੀ। ਉਹ ਉਹੋ ਜਿਹੀਆਂ ਕਿਸਮਾਂ ਹੈ ਨਹੀਂ ਸੀ ਜਾਂ ਮੌਸਮ ਉਹੋ ਜਿਹੇ ਹੈ ਨਹੀਂ ਸੀ। ਵੱਡੀ ਗੱਲ ਕਿਸਮਾਂ ਦੀ ਸੀ ਕਿ ਉਹ ਕਿਸਮਾਂ ਹੈ ਨਹੀਂ ਸੀ। ਅੱਜ ਵੀ ਸਾਡੀ ਯੂਨੀਵਰਸਿਟੀ ਇਹ ਕਹਿ ਰਹੀ ਕਿ ਸਾਡੇ ਕੋਲ ਖਰੀਫ ਸਮੇਂ ਦੀਆਂ ਸਾਉਣੀ ਦੀ ਜਿਹੜੀ ਮੱਕੀ ਹੈ, ਉਹ 20-22 ਕੁਇੰਟਲ ਤੱਕ ਦੀਆਂ ਕਿਸਮਾਂ ਨੇ, ਚਾਹੇ ਸਾਡੀਆਂ ਲਾ ਲਓ, ਚਾਹੇ ਪ੍ਰਾਈਵੇਟ ਕੰਪਨੀਆਂ ਦੀ ਲਾ ਲਓ। ਸਹਿਮਤ ਕਰੀਏ, 20-22 ਕੁਇੰਟਲ ਨਾਲ ਜ਼ਿਮੀਂਦਾਰ ਦਾ ਪੇਟ ਨਹੀਂ ਭਰਦਾ, ਜ਼ਿਮੀਂਦਾਰ ਦੀ ਇਕਨੋਮੀ ਬੈਠਦੀ ਨਹੀਂ ਹੈ। ਉਹੀ 2000, 2200 ਰੁਪਈਆ ਰੇਟ ਵੀ ਲੱਗ ਗਿਆ ਝੋਨੇ ਦਾ ਤੇ ਮੱਕੀ ਦਾ, ਆਲਮੋਸਟ ਇੱਕੋ ਜਿਹਾ ਰੇਟ ਮੰਨ ਕੇ ਚੱਲਦੇ ਆ ਸੁੱਕੀ ਦਾ। ਕਿੱਥੇ 22 ਕੁਇੰਟਲ ਦਾ ਝਾੜ ਜਾਂ 20 ਕੁਇੰਟਲ ਦਾ ਝਾੜ, ਕਿੱਥੇ ਝੋਨੇ ਨੇ 30 ਕੁਇੰਟਲ ਝਾੜ ਦੇ ਦੇਣਾ ਐਵਰੇਜ। 8 ਕੁਇੰਟਲ ਮਤਲਬ 20,000 ਰੁਪਏ ਦਾ ਡਿਫਰੈਂਸ ਹੈ। ਜੇ ਸਰਕਾਰ ਕਹਿ ਵੀ ਦਵੇ ਕਿ ਮੈਂ ਤੁਹਾਨੂੰ 7000 ਰੁਪਇਆ ਏਕੜ ਦਾ ਦਊਂਗਾ, ਚਾਹੇ ਤੁਸੀਂ ਜ਼ਿਮੀਂਦਾਰ ਹੋ, ਚਾਹੇ ਮੈਂ ਜ਼ਿਮੀਂਦਾਰ ਹਾਂ, ਮੈਂ 13,000 ਰੁਪਇਆ ਏਕੜ ਦਾ ਘਾਟਾ ਖਾਣ ਵਾਸਤੇ ਤਿਆਰ ਨਹੀਂ ਹਾਂ। ਕਿ ਤਿਆਰ ਹੋ ਤੁਸੀਂ ਵੀਰ ਜੀ? ਕੋਈ ਤਿਆਰ ਨਹੀਂ ਹੈ।
ਮੈਨੂੰ ਘੱਟ ਤੋਂ ਘੱਟ 1000, 2000, 3000 ਦਾ ਫਰਕ ਤਾਂ ਮੈਂ ਸਹਿ ਲੂੰਗਾ, ਮੈਂ 13,000 ਦਾ ਫਰਕ ਨਹੀਂ ਸਹੂੰਗਾ। ਮੇਰੇ ਕੋਲ 10 ਖੇਤ ਨੇ, ਮੈਂ 1,30,000 ਰੁਪਏ ਦਾ ਫਰਕ ਕਿਉਂ ਸਹੂੰਗਾ? 100 ਖਰਚੇ ਨਿਕਲਦੇ ਨੇ 1,30,000 ਰੁਪਏ ਦਾ 4 ਮਹੀਨੇ 'ਚ। ਸੋ ਅਸੀਂ ਬਹੁਤ ਸਰਕਾਰ ਨਾਲ ਮੀਟਿੰਗਾਂ ਕੀਤੀਆਂ, ਸਾਰਾ ਕੁਝ ਕੀਤਾ, ਡੈਮੋ ਕੀਤੇ, ਟ੍ਰਾਇਲ ਵੀ ਕਰ ਰਹੇ ਹਾਂ, ਸਾਰਾ ਕੁਝ ਕਰ ਰਹੇ ਹਾਂ। ਅੱਜ ਇਹ ਪ੍ਰਤੱਖ ਤੁਹਾਨੂੰ ਦਿਖਾ ਰਹੇ ਹਾਂ ਕਿ ਐਡਵਾਂਟਾ ਅੱਜ ਹਿੰਦੁਸਤਾਨ ਦੇ ਵਿੱਚ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।